ਜਿੰਦਾਬਾਦ ਜਿੰਦਾਬਾਦ ਜੇ ਸਰਕਾਰ ਮੁੜਿਆਬਾਦ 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 ਬਿਜਲੀ ਬੋਰਡ ਦੀ ਸਬ ਡਿਵੀਜ਼ਨ ਰਾਜਪੁਰਾ ਵਿਖੇ ਬਿਜਲੀ ਬੋਰਡ ਦੇ ਸਮੂਹ ਜਥੇਬੰਦੀਆਂ ਦੇ ਮੁਲਾਜ਼ਮਾ ਨੇ ਆਪਣੀਆਂ ਹੱਕੀ ਮੰਗਾਂ ਨਾ ਮੰਨਣ ਦੇ ਰੋਸ ਵਿੱਚੋਂ ਪੰਜਾਬ ਦੀਆਂ ਜਥੇਬੰਦੀਆਂ ਜੁਆਇੰਟ ਫਾਰਮ ਅਤੇ ਇਕਤਾ ਮੰਚ ਦੇ ਸੱਦੇ ਤੇ 3 ਦਿਨ ਦੀ 11 12 ਤੇ 13 ਅਗਸਤ ਤੱਕ ਮਾਸਿਕ ਲੀਵ ਭਰੀ ਹੈ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਸੁਖਦੇਵ ਸਿੰਘ ਰਠੌਰ ਨੇ ਕਿਹਾ ਕਿ ਮੈਨੇਜਮੈਂਟ ਅਤੇ ਪੰਜਾਬ ਸਰਕਾਰ ਨੇ ਪਹਿਲਾਂ ਕੀਤੀਆਂ ਮੀਟਿੰਗਾਂ ਦੇ ਵਿੱਚ ਸਾਡੀਆਂ ਮੰਗਾਂ ਮੰਨੀਆਂ ਹਨ ਅਤੇ ਸਹਿਮਤੀ ਦਿੱਤੀ ਹੈ ਪਰ ਉਸ ਦਾ ਸੈਕੂਲਰ ਜਾਰੀ ਨਹੀਂ ਕੀਤਾ ਇਸ ਦੇ ਰੋਸ ਵਿੱਚ ਉਹ ਸਮੂਹ ਜਿੱਥੇ ਬੰਦੀਆਂ ਨਾਲ ਰਲ ਕੇ ਛੁੱਟੀ ਤੇ ਜਾਣ ਦਾ ਫੈਸਲਾ ਲਿੱਤਾ ਤੇ ਇਸ ਦੌਰਾਨ ਬਿਜਲੀ ਬੋਰਡ ਦੀ ਮੈਨੇਜਮੈਂਟ ਖਿਲਾਫ ਮੁਲਾਜ਼ਮਾਂ ਦੇ ਵੱਲੋਂ ਨਾਅਰੇਬਾਜੀ ਵੀ ਕੀਤੀ ਗਈ ਸਟਾਰ نیوز ਪੰਜਾਬੀ ਟੀਵੀ ਦੇ ਲਈ ਦੀਪਕ ਦੀ ਰਿਪੋਰਟ ਅੱਜ ਦਾ ਸਾਡਾ ਤਰਨਾ ਹੈ ਪਿਛਲੇ ਲੰਬੇ ਸਮੇਂ ਤੋਂ ਸਾਡੀਆਂ ਜਿਹੜੀਆਂ ਮੰਗਾਂ ਸੀਗੀਆਂ 80 ਮੰਗਾਂ ਦਾ ਮੰਗ ਪੱਤਰ ਸਾਡਾ ਜੁਆਇੰਟ ਫੋਰਮ ਬਿਜਲੀ ਬਲਾਜਮ ਇੱਕ ਤਾਂ ਮੰਚ ਜਈ ਐਸੋਸੀਏਸ਼ਨ ਨਾਲ ਸਭੂਚਿਆਂ ਨੇ ਅਸੀਂ ਦਿੱਤਾ ਸੀ ਜਿਹਦੇ ਵਿੱਚ 25 ਮੰਗਾਂ ਦੇ ਉੱਤੇ ਸਾਡੀ ਇੱਕ ਸਹਿਮਤੀ ਬਣੀ ਸੀ ਉਹ ਸਹਿਮਤੀਆਂ ਜਿਹੜੀਆਂ ਨੇ ਮੈਨੇਜਮੈਂਟ ਸਰਕਾਰ ਲਗਾਤਾਰ ਉਹ ਲਾਗੂ ਨਹੀਂ ਕਰ ਰਹੀ ਨਾ ਕੋ ਸਰਕੂਲਰ ਸਾਨੂੰ ਦੇ ਦਿੱਤਾ ਜਾ ਰਿਹਾ ਨਾ ਹੀ ਸਾਡੀ ਕੋਈ ਗੱਲਬਾਤ ਜਿਹੜੀ ਹੈ ਉਹ ਸਿਰੇ ਲੱਗ ਰਹੀ ਹੈ। ਮਦਾਨ ਜੀ ਜਿਹੜੇ ਅੱਜ ਇਹ ਜਿਹੜੀ ਸਟ੍ਰਾਈਕ ਕਰੀ ਹੈ ਕਿੰਨੇ ਦਿਨਾਂ ਦੀ ਸਟ੍ਰਾਈਕ ਹੈ ਤੁਹਾਡੀ? ਇਹ ਸਟ੍ਰੈਕ ਹੈਗੀ ਹੈ 3 ਦਿਨ ਵਾਸਤੇ 11 12 13 ਅੱਗੇ ਵੀ ਜੋ ਫੈਸਲਾ ਹੋਵੇਗਾ ਉਹ ਫੈਸਲੇ ਦੇ ਮੁਤਾਬਕ ਅੱਗੇ ਸਟ੍ਰੈਕ ਚਲੀ ਜਿਹੜੇ ਅਸੀਂ ਦੇਖ ਰਹੇ ਹਾਂ ਬਿੱਲ ਭਰਨ ਵਾਲੇ ਆ ਰਹੇ ਆ ਉਹ ਵੀ ਕਾਫੀ ਖੱਜਲ ਹੋ ਰਹੇ ਆ। ਇਹ ਖੱਜਲ ਤਾਂ ਹੋ ਰਹੇ ਨੇ ਅਸੀਂ ਪਹਿਲਾਂ ਸਾਰਿਆਂ ਨੂੰ ਅਪੀਲ ਕੀਤੀ ਸੀ ਵੀ ਸਾਡੀ 3 ਦਿਨ ਲਗਾਤਾਰ ਹੜਤਾਲ ਹੈ। ਇੰਦਨ ਅਸੀਂ ਰਣਾ ਹੜਤਾਲ ਦੇ ਅਸੀਂ ਨਹੀਂ ਚਾਹੁੰਦੇ ਵੀ ਜਿਹੜੇ ਕੋਈ ਦੁਕਾਨਦਾਰ ਚਾ ਅੰਡਸਟਰੀ ਵਾਲਾ ਚਾ ਕਿਸਾਨ ਕੋਈ ਖੱਜਲ ਹੋਵੇ ਪਰ ਸਾਡੀਆਂ ਮਜਬੂਰੀਆਂ ਨੇ ਸਾਡੀਆਂ ਬਹੁਤ ਸਾਰੀਆਂ ਮੰਗਾਂ ਨੇ ਜਿਹੜੇ ਸਾਡੇ ਨਵੇਂ ਬੱਚੇ ਨੇ ਜਿਹੜੇ ਵਿਦੇਸ਼ਾਂ 'ਚ ਜਾ ਰਹੇ ਨੇ ਅਸੀਂ ਚਾਹੁੰਦੇ ਆ ਕਿ ਸਾਡੇ ਬੱਚਿਆਂ ਨੂੰ ਇੱਥੇ ਰੋਜ਼ਗਾਰ ਮਲੇ ਸਾਡੀਆਂ ਬਹੁਤ ਸਾਰੀਆਂ ਪੋਸਟਾਂ ਜੜੀਆਂ ਨੇ ਤੇ ਖਾਲੀ ਨੇ ਤਾਂ ਕਿ ਪੰਜਾਬ ਦੇ ਵਿੱਚੋਂ ਭਰਤੀ ਨਵੀਂ ਕਰਕੇ ਜਾਂ ਠੇਕੇਦਾਰੀ ਸਿਸਟਮ ਨਿੱਜੀਕਰਨ ਦਾ ਸਿਸਟਮ ਜਿਹੜੇ ਸਾਡੇ ਸੀਐਚਬੀ ਕੰਮੇ ਨੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ ਸਾਡੇ ਕੋਲ ਮੀਟਰ ਲੀਟਰ ਨੇ ਡੀਸੀ ਰੇਟ ਤੇ ਕੰਮ ਕਰਦੇ ਨੇ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ ਤਮਾਮ ਜਿਹੜੀਆਂ ਸਾਡੀਆਂ ਮੰਗਾਂ ਸੀ ਜਿਹਦੇ ਵਿੱਚੋਂ 25 ਮੰਗਾਂ ਦੇ ਉੱਤੇ ਸਾਡੀ ਸਹਿਮਤੀ ਬਣੀ ਸੀ ਉਹ 25 ਵਿੱਚੋਂ ਵੀ ਕੋਈ ਮੰਗਾਂ ਸਾਡੇ ਦੇ ਅੱਜ ਤੱਕ ਲਾਗੂ ਨਹੀਂ ਕੀਤੀਆਂ ਗਈਆਂ ਕੇਂਦਰ ਦਾ ਸਾਡੇ ਉੱਤੇ ਸਕੇਲ ਸਾਡੇ ਮੁੰਡਿਆਂ ਦੇ ਉੱਤੇ ਥੋਪਿਆ ਜਾ ਰਿਹਾ ਬਹੁਤ ਸਾਰੀਆਂ ਸਾਡੀਆਂ ਜਿਹੜੀਆਂ ਜਾਇਜ਼ ਤੇ ਹੱਕੀ ਮੰਗਾਂ ਨੇ ਜਿਹੜਾ ਵਾਸਤੇ ਅਸੀਂ ਆਪਣਾ ਬੰਦਾ ਯੋਗਦਾਰ ਪਾਕ ਸਿੰਘ ਅਰਸੀ ਜਿਹੜਾ ਇਹ ਕਰ ਰਹੇ ਹਾਂ ਮੀਤ ਪ੍ਰਧਾਨ ਪੰਜਾਬ ਪਾਵਰ ਕਾਮ ਟ੍ਰਾਸਕੋ ਪੈਨਸ਼ਨ ਯੂਨੀਅਨ ਇਟਕ ਜੋ ਮੁਲਾਜ਼ਮਾਂ ਵੱਲੋਂ ਮੰਗ ਪੱਤਰ ਬੋਰਡ ਨੂੰ ਦਿੱਤਾ ਗਿਆ 25 ਮੰਗਾਂ ਦਾ ਪਰ ਸਰਕਾਰ ਨਾਲ ਲਗਾਤਾਰ ਦੋ ਮੀਟਿੰਗਾਂ ਸਾਡੀਆਂ ਹੋ ਚੁੱਕੀਆਂ ਨੇ ਜਿਹੜੀਆਂ ਜਾਇਜ਼ ਮੰਗਾਂ ਨੇ ਉਹ 25 ਤੋਂ ਵੱਧ ਸਹਿਮਤੀਆਂ ਸਾਡੀਆਂ ਬਣੀਆਂ ਪਰ ਸਰਕਾਰ ਨੇ ਅਜੇ ਤੱਕ ਉਹ ਲਾਗੂ ਨਹੀਂ ਕੀਤੀਆਂ ਇਸ ਅਸ ਹੜਤਾਲ ਜਾਣ ਤੋਂ ਪਹਿਲਾਂ ਬੋਰਡ ਨੇ ਨੋਟ ਦਿੱਤਾ ਕਿ ਤਿੰਨ ਦਿਨ ਅਸੀਂ ਛੁੱਟੀ ਤਾਂ ਜਾਵਾਂਗੇ ਜੇ ਲੋੜ ਪਈ ਤਾਂ ਛੁੱਟੀ ਵਧਾਈ ਵੀ ਜਾ ਸਕਦੀ ਹੈ ਕਿਉਂਕਿ ਸਰਕਾਰ ਤੇ ਮੈਨੇਜਮੈਂਟ ਜਿਹੜੀ ਸਾਡੇ ਤੇ ਸਿੱਧੇ ਹਮਲੇ ਕਰ ਰਹੀ ਹੈ ਔਰ ਸਾਨੂੰ ਕੋਈ ਵੀ ਮੰਗ ਦੀ ਪ੍ਰਾਪਤੀ ਨਹੀਂ ਹੋ ਰਹੀ ਪੈਨਸ਼ਨ ਯੂਨੀਅਨ ਮੀਟਿੰਗ ਵੱਲੋਂ ਫੈਸਲਾ ਕੀਤਾ ਗਿਆ ਕਿਉਂਕਿ ਰੈਗੂਲਰ ਦੀ ਜਿਹੜੀ ਲਗਾਤਾਰ ਦੀ ਜਿਹੜੀ ਜਮਾਤ ਹੈ ਉਹ ਕੱਟ ਗਈ 30 ਲੱਖ ਦੀ ਹੁੰਚ ਗਈ ਹੈ ਕਤੋਂ 70000 ਜਿਹੜੇ ਪੋਸਟਾਂ ਸਾਡੇ ਖਾਲੀ ਪਈਆਂ ਨੇ ਕੰਮ ਦਾ ਬਹੁਤ ਜਿਹੜਾ ਸਾਡਾ ਵਧ ਰਿਹਾ ਕਨੈਕਸ਼ਨ ਸਾਡੇ ਵਧ ਰਹੇ ਨੇ ਕੱਚੇ ਕੰਮੇ ਪੱਕੇ ਨੇ ਕੀਤੇ ਜਾ ਰਹੇ ਮਾਨ ਸਰਕਾਰ ਨੇ ਜੋ ਸਾਡੇ ਨਾਲ ਵਾਅਦੇ ਕੀਤੇ ਨੇ ਇਸ ਕਟਰੈਰੀ ਯੂਨੀਅਨ ਸੰਧੀਆਂ ਬੰਗਾ ਸਾਡੀਆਂ ਵੀ ਵਿੱਚ ਦਰਜ ਨੇ 245 ਸਾਨੂੰ ਦਿੱਤਾ ਗਿਆ ਸਾਡੀ ਮੰਗ ਹੈ ਵੀ ਦੋ ਲਾਠਾਂ ਸਾਡੇ ਸਕੇਲ ਸੋਦੇ ਜਾਣ ਔਰ ਜਿਹੜੇ 31 12 15 ਤੱਕ ਰਿਟਾਇਰ ਹੋਏ ਸਾਥੀ ਨੇ ਉਹਨਾਂ ਨੂੰ 16 ਵਾਲੇ ਸਾਥੀ ਜਿਹੜੇ ਵੰਧ ਪੈਨਸ਼ਨ ਲੈ ਰਹੇ ਨੇ ਸਾਨੂੰ ਵੀ ਉਹਨਾਂ ਦੇ ਬਰਾਬਰ ਉਹ ਵੀ ਮੰਗ ਸਾਡੇ ਵਿੱਚ ਦਰਜ ਹੈ ਅਸੀਂ ਇਹਨਾਂ ਦੀ ਰੈਗੂਲਰ ਮੁਲਾਜ਼ਮਾਂ ਦੀਆਂ ਸਾਰੀਆਂ ਮੰਗਾਂ ਦਾ ਸਮਰਥਨ ਕਰਦੇ ਹਾਂ ਰਿਟਾਇਰੀ ਬਾਦ ਤੋਂ ਬਾਅਦ ਇਹਨਾਂ ਦੇ ਸੰਘਰਸ਼ ਦੀ ਮੈਂਤ ਕਰਦੇ ਨੇ ਔਰ ਕੋਈ ਵੀ ਸੰਘਰਸ਼ ਆਊਗਾ ਜੋ ਐਕਸ਼ਨ ਦੇਗੇ ਜੋਇੰਟ ਜੋਇੰਟ ਕਮੇਟੀ ਤੇ ਆਪਣਾ ਇਕਤਾ ਮੰਚ ਅਸੀਂ ਇਹਨਾਂ ਨਾਲ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਵਾਵਾਂਗੇ ਔਰ